ਅਕਾਲ ਦੋਸਤੋ, ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਠੀਕ ਹੈ, ਤੁਰੇ ਜਾਂਦੇ ਹਾਂ ਹੁਣ ਤੜਕੇ ਖੇਤ ਨੂੰ। ਉਹ ਸਬਜ਼ੀ ਕੱਲ੍ਹ ਤੋੜੀ ਨਹੀਂ ਹੈਗੀ ਤੇ ਜ਼ਿਆਦਾ ਉਹ ਹੋ ਗਿਆ ਸੀ, ਖਰਾਬ ਹੋ ਗਿਆ ਸੀ ਕੰਮ। ਹਨੇਰੀ ਚਫੇੜੇ ਨੇ, ਮੀਂਹ ਵਾਹਵਾ ਸੀਗਾ, ਉਹਦੇ ਕਰਕੇ ਇੱਕ ਦਿਨ ਗੈਪ ਪਾਉਣਾ ਪੈ ਗਿਆ ਸਬਜ਼ੀ ਦਾ। ਤੇ ਪਰ ਹੁਣ ਦੁਬਾਰੇ ਅੱਜ ਫੇਰ ਆਏ ਆ ਉਸੇ ਟਾਈਮ ਜਿਹੜਾ ਆਪਣਾ ਪੱਕਾ ਟਾਈਮ ਪੰਜ ਵਾਲਾ, ਪੰਜ ਵਜੇ ਆ, ਖੇਤ ਨੂੰ ਜਾਈ ਜਾਂਦੇ ਆ। ਹਾਂ, ਹੁਣ ਜਾ ਕੇ ਤੋੜਾਂਗੇ ਸਾਰੀ ਸਬਜ਼ੀ। ਤੋੜ ਕੇ ਅੱਜ ਡੈਡੀ ਨੂੰ ਭੇਜ ਦਾਂਗੇ, ਕਿਉਂਕਿ ਸਬਜ਼ੀ ਅੱਜ ਥੋੜ੍ਹੀ ਥੋੜ੍ਹੀ ਵੱਡੀ ਵੀ ਹੋ ਜ਼ਰੂਰ ਹੋ ਗਈ। ਉਹ ਵੱਡੀ ਹੋਣ ਦਾ ਕਾਰਨ ਇੱਕ ਦਿਨ ਵਿੱਚ ਹੀ ਲੰਘ ਗਿਆ। ਭਿੰਡੀਆਂ ਥੋੜ੍ਹੀਆਂ ਮੈਨੂੰ ਲੱਗਦਾ ਜ਼ਿਆਦਾ ਹੀ ਵੱਡੀਆਂ ਹੋ ਗਈਆਂ ਹੋਣੀਆਂ, ਉਹਨਾਂ ਨੂੰ ਤਾਂ ਦੋ ਦਿਨਾਂ ਵਾਂਗੂ ਹੀ ਲੰਘ ਗਿਆ ਉਹਦੇ ਸਾਤੋਂ, ਥੋੜ੍ਹੇ ਜਿਹੇ ਖੁੱਲ੍ਹ ਰਹਿ ਗਏ ਸੀ। ਮੰਮੀ ਡੈਡੀ ਵਰਗੇ ਪਿੱਛੇ ਗੱਡੀ 'ਤੇ ਆਉਂਦੇ ਆ, ਆਪਾਂ ਪਹਿਲਾਂ ਮੋਟਰਸਾਈਕਲ 'ਤੇ ਤੁਰੇ। ਮੋਟਰਸਾਈਕਲ ਆਪਾਂ ਫਿਰ ਖੇਤ ਖੜ੍ਹਾ ਕੇ ਆਵਾਂਗੇ, ਕਿਉਂਕਿ ਜਦੋਂ ਫਿਰ ਮੈਂ ਗੱਡੀ 'ਤੇ ਲੇਬਰ ਨੂੰ ਛੱਡ ਕੇ ਆਉਣਾ ਅਤੇ ਉਸ ਤੋਂ ਬਾਅਦ ਫਿਰ ਮੈਂ ਮੋਟਰਸਾਈਕਲ 'ਤੇ ਉੱਧਰੋਂ ਆਊਂਗਾ। ਅਤੇ ਬਾਕੀ ਅੱਜ ਪਰਮਾਤਮਾ ਖੈਰ ਸੁੱਖ ਰੱਖੇ, ਆਪਾਂ ਜਾਵਾਂਗੇ ਅੱਜ ਤਲਵੰਡੀ ਸਾਬੋ। ਤਲਵੰਡੀ ਸਾਬੋ ਮੱਥਾ ਟੇਕਣ ਜਾਵਾਂਗੇ। ਵਾਹਿਗੁਰੂ ਦੀ ਕਿਰਪਾ ਨਾਲ ਆਪਣਾ ਸਭ ਕੁਝ ਸੈੱਟ ਹੋਈ ਜਾਂਦਾ ਅਤੇ ਵਾਹਿਗੁਰੂ ਨਾਲ, ਵਾਹਿਗੁਰੂ ਦੇ ਕਰਕੇ ਹੀ ਸਭ ਕੁਝ ਹੋਇਆ। ਵਾਹਿਗੁਰੂ ਦੇ ਕਰਕੇ ਲੋਕਾਂ ਦਾ ਇੰਨਾ ਜ਼ਿਆਦਾ ਪਿਆਰ ਮਿਲਣ ਲੱਗਿਆ। ਅਤੇ ਅੱਜ ਤਲਵੰਡੀ ਸਾਬੋ ਵੀ ਜਾਣਾ, ਤਲਵੰਡੀ ਸਾਬੋ ਮੱਥਾ ਟੇਕ ਕੇ ਆਵਾਂਗੇ, ਕਿਉਂਕਿ ਆਪਾਂ ਨੂੰ ਤਲਵੰਡੀ ਸਾਬੋ ਸਾਨੂੰ ਨੇੜੇ ਹੀ ਪੈਂਦਾ ਹੈਗਾ ਮਾਨਸਾ ਦੇ। ਆਪਾਂ ਮਾਨਸਾ ਤੋਂ ਹੁਣ ਪਤਾ ਮਾਨਸਾ ਨਾਲ ਉੱਚਾ ਨਹੀਂ ਪੈਂਦਾ। ਇੱਥੇ ਤਲਵੰਡੀ ਸਾਬੋ ਸਾਨੂੰ ਸਾਰਾ ਤੀਹ ਕੁ ਕਿਲੋਮੀਟਰ ਪੈਂਦਾ ਤਲਵੰਡੀ ਸਾਬੋ। ਨਾਲੇ ਉੱਥੇ ਜਾ ਕੇ ਮਨ ਨੂੰ ਸਕੂਨ ਜਿਹਾ ਮਿਲ ਜਾਂਦਾ ਹੈਗਾ, ਕੋਈ ਦਿਮਾਗ ਦਮੂਗ 'ਤੇ ਜਿਹੜੀ ਟੈਨਸ਼ਨ ਹੁੰਦੀ ਹੈ ਉਹ ਚੱਕੀ ਜਾਂਦੀ ਹੈਗੀ। ਹੁਣ ਅੱਜ ਆਪਾਂ ਤਲਵੰਡੀ ਸਾਬੋ ਚੱਲਦੇ ਹਾਂ ਅਤੇ ਪਹਿਲਾਂ ਉਦੋਂ ਪਹਿਲਾਂ ਖੇਤ ਦਾ ਸਾਰਾ ਕੰਮ ਕਰਕੇ ਮੰਮੀ ਡੈਡੀ ਨੇ ਕਰਵਾ ਕੇ ਅਤੇ ਲੇਬਰ ਨੂੰ ਖੇਤ ਛੱਡ ਕੇ ਫਿਰ ਤਲਵੰਡੀ ਸਾਬੋ ਜਾਵਾਂਗੇ। ਤੁਹਾਨੂੰ ਪਤਾ ਘਰ ਦੇ ਜਿਵੇਂ ਕੰਮ ਵੀ ਕੁਛ ਐਸੇ ਹੁੰਦੇ ਆ। ਅਤੇ ਨੌ ਸਾਢੇ ਨੌ ਵਜੇ ਲਗਭਗ ਆਪਾਂ ਤਲਵੰਡੀ ਸਾਬੋ ਨੂੰ ਜਾਵਾਂਗੇ। ਖਰਾਬ ਹੋਈ ਸੀ ਬਾਈ ਉਹਦੇ ਮੰਮੀ ਬਹੁਤ ਪਰੇਸ਼ਾਨ ਹੋ ਗਈ ਸੀ ਨਾਲ ਡੈਡੀ, ਕਿਉਂਕਿ ਫਿਰ ਤੁਹਾਨੂੰ ਪਤਾ ਹੀ ਆ ਵੀ ਜਿਹੜੀ ਪੁੱਤਾਂ ਵਾਂਗੂ ਚੀਜ਼ ਪਾਲੀ ਹੋਵੇ, ਮਾੜਾ ਪਰਾਂ ਰੱਖ ਦੋ ਮੰਮਾ, ਤੇ ਉਹਦਾ ਔਖਾ ਤਾਂ ਹੋ ਹੀ ਜਾਂਦਾ। ਤੇ ਅੱਜ ਫੇਰ ਆਪਾਂ ਇੱਕ ਦਿਨ ਹੁਣ ਗੈਪ ਪਾਤਾ ਸੀ ਕੱਲ੍ਹ। ਕੱਲ੍ਹ ਇੱਕ ਮੈਨੂੰ ਕੰਮ ਹੋ ਗਿਆ ਸੀ, ਮੈਂ ਮੀਟਿੰਗ ਦੇ ਉੱਤੇ ਵਗ ਗਿਆ ਸੀ। ਤੇ ਅੱਜ ਫੇਰ ਉਹੀ ਖੁਸ਼ੀ ਹੈ। ਕਿਉਂ ਡੈਡੀ, ਹੁਣ ਕਿਵੇਂ ਕੰਮ?
ਵਧੀਆ ਵਧੀਆ।
ਲੋਟ ਆ? ਤੇ ਹੁਣ ਡੈਡੀ ਕਹਿੰਦਾ ਲੋਟ ਆ, ਹੁਣ ਕੋਈ ਉਹ ਨਹੀਂ। ਤੇ ਹਾਲੇ ਅਸੀਂ ਹਾਲੇ ਰਹਿੰਦਾ ਸਾਡਾ ਇੱਕ ਪੈੜਾ ਤੋੜਨ ਵਾਲਾ, ਦੋ ਗ੍ਰੇਡ ਮੈਨੂੰ ਤਾਂ ਲੱਗਦਾ ਤੋਰੀਆਂ ਦੇ ਅੱਜ ਫੁੱਲ ਹੋ ਜਾਣਗੀਆਂ ਨਾ ਆਪਾਂ ਛੇ ਖਾਲੀਆਂ ਚ। ਤੇ ਲੋਟ ਆ ਗਿਆ ਕੰਮ, ਸ਼ੁਕਰ ਆ ਪਰਮਾਤਮਾ ਦਾ, ਦੁਬਾਰੇ ਫੇਰ ਮਿਹਰ ਹੋ ਗਈ।
ਹਾਂ।
ਤੇ ਆਹੀ ਚੀਜ਼ ਚਾਹੀਦੀ ਆ, ਮਾਂ ਪਿਓ ਖੁਸ਼ ਹੋਏ ਤਾਂ ਸਭ ਕੁਝ ਹੀ ਚੰਗਾ ਹੀ ਚੰਗਾ ਹੋਊਗਾ। ਬਾਕੀ ਜਦੋਂ ਨਾਲ ਖੜਾ ਤੁਹਾਡੇ ਘਰ ਦੇ ਮੈਂਬਰ, ਫਿਰ ਕੁਝ ਨਹੀਂ ਹੁੰਦਾ, ਫਿਰ ਚੱਕੀ ਚੱਲਿਆ ਫੱਟੇ। ਹੁਣ ਇੱਧਰ ਸਾਡੇ ਕੋਲ ਆ ਬਾਹਣ ਵੇਲਾ ਵਿੱਚ ਵੀ ਲਾਤੀ ਸਬਜ਼ੀ, ਗਾਹਾਂ ਵੀ ਲਾਤੀ, ਤੇ ਇੱਧਰ ਆਪਣੀ ਤਿਆਰੀ ਹੈ ਨਵੀਂ ਦੀ। ਬਸ ਹੁਣ ਆਪਾਂ ਦਸ ਕਨਾਲ ਹੀ ਰੱਖਾਂਗੇ, ਕਿਉਂਕਿ ਥੋੜਾ ਔਖਾ ਹੋ ਜਾਂਦਾ ਇਸ ਤੋਂ ਬਾਅਦ ਇਸ ਤੋਂ ਬਾਅਦ ਸਾਉਣ ਵਾਲਾ ਮੀਂਹ ਪੈਣ ਲੱਗ ਜਾਂਦਾ, ਤੇ ਆਪਾਂ ਬਾਕੀ ਸਾਰੇ ਝੋਨਾ ਲਾ ਕੇ ਵਾਹਣ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਕਿਉਂ ਗਾਹਾਂ ਆਪਾਂ ਫਿਰ ਸਾਰਿਆਂ ਨੂੰ ਇੱਕ ਹੋਰ ਵੀ ਅਪੀਲ ਆ, ਤੇ ਆਪਾਂ ਸਪੈਸ਼ਲ ਵੀਡੀਓ ਬਣਾਵਾਂਗੇ ਗਾਹਾਂ ਅਗੇਤੇ ਕੱਦੂ ਲਾਉਣ ਵਾਸਤੇ ਵੀ ਆਪਾਂ ਕਿਵੇਂ ਕਿਵੇਂ ਕਿਹੜੀ ਪੌਦ ਸਿੱਟਣੀ ਆ, ਕਿਵੇਂ ਤਿਆਰੀ ਕਰਨੀ ਆ ਵਾਹਣ ਦੀ, ਉਹਦਾ ਵੀ ਦੱਸਾਂਗੇ ਵੀ ਹੁਣ ਰੇਹ ਪਾਉਣੀ ਆ ਰੂੜੀ ਦੀ ਜਾਂ ਬਾਅਦ ਚ ਪਾਈ ਦਮ ਵਾਲੀ ਗੱਲ ਹੈ। ਤੇ ਆਪਣੇ ਚਲੋ ਪਰਮਾਤਮਾ ਦਾ ਸ਼ੁਕਰ ਆ ਤੁਹਾਡੇ ਸਾਰਿਆਂ ਦੇ ਦੁਆਵਾਂ ਨੇ, ਆਪਾਂ ਵੀਡੀਓ ਬਣਾਉਣ ਲੱਗੇ, ਇਹਦੇ ਨਾਲ ਚਲ ਕੁਛ ਨੂੰ ਮੋਟੀਵੇਸ਼ਨ ਵੀ ਮਿਲਿਆ, ਉਹ ਵੀ ਮੈਨੂੰ ਦੁਆਵਾਂ ਦਿੰਦੇ ਵੀ ਕੋਈ ਗੱਲ ਨਹੀਂ ਬਈ, ਸਭ ਕੁਝ ਠੀਕ ਹੋ ਜੂ। ਤੇ ਦੋ ਗ੍ਰੇਡ ਤਾਂ ਲਗਭਗ ਹੋ ਹੀ ਗਏ ਤੋਰੀਆਂ ਦੇ, ਤੋਰੀਆਂ ਅੱਜ ਮੈਨੂੰ ਲੱਗਦਾ ਉਦੋਂ ਵੀ ਵੱਜ ਜਾਣਗੀਆਂ। ਪਰਮਾਤਮਾ ਦਾ ਸ਼ੁਕਰ ਹੈ ਦੋ ਦਿਨਾਂ ਦੇ ਵਿੱਚ ਹੀ ਸਭ ਕੁਝ ਸੈੱਟ ਹੋ ਗਿਆ। ਉਹਦੇ ਤਾਂ ਚਲੋ ਤੋੜ ਹੀ ਲਈਆਂ ਸੀ, ਉਦੋਂ ਤਾਂ ਲੱਗੀਆਂ ਹੀ ਖੜੀਆਂ ਸੀ, ਪਰ ਕੱਲ੍ਹ ਹੀ ਨਹੀਂ ਤੋੜੀਆਂ, ਅੱਜ ਨਾਲੇ ਤੋਰੀਆਂ ਤੁਸੀਂ ਦੇਖੋ ਦੁਬਾਰੇ। ਹਾਲੇ ਜਾਲ ਹਾਲੇ ਖੜਾ ਕਰਿਆ ਨਹੀਂ, ਹਾਲੇ ਕਰਨਾ ਹੈਗਾ ਜਾਲ ਦਾ, ਹਾਲੇ ਉਵੇਂ ਜੀ ਪਿਆ ਕੰਮ ਕਰਨਾ ਹੈਗਾ ਖੜਾ, ਕਰਦੇ ਆ ਬਸ ਇੱਕ ਦਿਨ ਚ।
ਚੱਲ ਤੁਸੀਂ ਦੋਨੇ ਮਾਂ ਪੁੱਤ ਵਿੱਚ ਦੀ ਆ ਜਾਓ।
ਆ ਗਈ ਇੱਕ ਹੋਰ। ਆਪਾਂ ਜਾਈਏ ਨਾ ਤਲਵੰਡੀ ਸਾਬੋ ਨੂੰ, ਤੇ ਰਾਜਸਥਾਨ ਵਾਲੇ ਵੀ ਹੁਣ ਇੱਧਰ ਪੂਰੇ ਕਹਿੰਦੇ ਪੂਰੇ ਫੁੱਲ ਹੀ ਆਉਣਗੇ, ਕਿਉਂਕਿ ਰਾਠੀ ਗਾਈਆਂ ਲੈ ਕੇ ਆਉਂਦਾ ਇੱਧਰ। ਆਪਣੇ ਲੋਕ ਕਹਿੰਦੇ ਖਰੀਦਦੇ ਵੀ ਬਹੁਤ ਨੇ, ਦੁੱਧ ਵੀ ਇਹਨਾਂ ਦਾ ਬਹੁਤ ਚੰਗਾ ਹੁੰਦਾ, ਦੁੱਧ ਤਾਂ ਬਾਤੀ ਦਿੰਦੀਆਂ ਹੁੰਦੀਆਂ, ਪਰ ਇਹ ਨਸਲ ਚੰਗੀ ਬਹੁਤ ਆ, ਸਿਆਣੀ ਬਹੁਤ ਆ, ਇੱਕ ਮਾਰਦੀ ਮੂਰਦੀ ਨਹੀਂ ਹੈਗੀ। ਬਣਾ ਵਾਲੀ ਬਸ ਬਣਾ ਵਾਲੀ ਵਾਲਾ ਸਰਕਲ ਆ ਗਿਆ, ਬਣਾ ਵਾਲੀ ਆਪਾਂ ਪਹੁੰਚਣ ਵਾਲੇ ਆਂਗੇ। ਜਾਈ ਜਾਂਦੇ ਤਲਵੰਡੀ ਸਾਬੋ ਨੂੰ, ਸਾਰੇ ਘਰ ਦੇ ਪਹਿਲਾਂ ਆਪਦੇ ਕੰਮ ਨਿਬੇੜ ਕੇ ਤੇ ਹੁਣ ਚੱਲੇ ਆਂਗੇ ਤਲਵੰਡੀ ਸਾਬੋ ਨੂੰ। ਉੱਥੇ ਜਾ ਕੇ ਸਕੂਨ ਮਿਲੂਗਾ ਆਪਾਂ ਨੂੰ, ਗੁਰਦੁਆਰੇ ਜਾ ਕੇ ਸਾਰੇ ਮੇਰੇ ਜਿੰਨੇ ਵੀ ਕੋਈ ਕੰਮ ਮੈਨੂੰ ਲੱਗਦਾ ਹੁੰਦਾ ਵੀ ਅੜਚਨ ਸਾਰੇ ਪੂਰੇ ਹੁੰਦੇ ਨੇ। ਬਾਕੀ ਮੇਰੀ ਜ਼ਿੰਦਗੀ ਮੈਂ ਜਾਂਦਾ ਹੀ ਰਹਿਣਾ, ਕਿਉਂਕਿ ਮੇਰੀ ਜ਼ਿੰਦਗੀ ਉੱਥੋਂ ਹੀ ਸੁਧਰਨ ਲੱਗੀ ਹੈ ਗੁਰਦੁਆਰੇ ਤਲਵੰਡੀ ਸਾਬੋ ਤੋਂ। ਪਹਿਲਾਂ ਬੜੇ ਮਾੜੇ ਹਾਲਾਤ ਦੇਖੇ ਸੀ, ਉੱਥੇ ਬਾਬੇ ਦੇ ਜਾ ਕੇ ਸੁੱਖਾਂ ਸੁੱਖੀਆਂ ਨੇ, ਸੁੱਖਾਂ ਸਾਰੀਆਂ ਆਪਣੀਆਂ ਪੂਰੀਆਂ ਵੀ ਹੋਈਆਂ ਨੇ ਬਾਬੇ ਦੇ। ਤਾਂ ਹੀ ਮੈਂ ਬਸ ਦਸ ਦਿਨਾਂ ਤੋਂ ਲਗਭਗ ਦਸ ਪੰਦਰਾਂ ਦਿਨਾਂ ਤੋਂ ਮੈਂ ਬਾਬੇ ਦੇ ਵਗ ਜਾਂਦਾ, ਕਈ ਵਾਰੀ ਹਫ਼ਤੇ ਤੋਂ, ਕਈ ਵਾਰੀ ਦਸ ਦਿਨਾਂ ਤੋਂ, ਟਾਈਮ ਦੇ ਹਿਸਾਬ ਨਾਲ ਹੈ। ਤੇ ਹੁਣ ਚੱਲੀ ਜਾਂਦੇ ਹਾਂ ਤਲਵੰਡੀ ਸਾਹਿਬ। ਅੱਜ ਇਕੱਠ ਵੀ ਬਹੁਤ ਹੈ, ਇੱਧਰ ਸਿੱਧਾ ਕਰ ਦੋ। ਅੱਜ ਇਕੱਠ ਵੀ ਬਹੁਤ ਜ਼ਿਆਦਾ ਤਲਵੰਡੀ ਸਾਬੋ, ਜਿੰਨਾ ਆਪਾਂ ਕਹਿ ਸਕਦੇ ਹਾਂ। ਅੱਜ ਸਾਰੇ ਆਏ ਹੋਣਗੇ, ਅੱਜ ਮੱਸਿਆ ਆ ਗਈ, ਮੱਸਿਆ ਕਰਕੇ ਲਗਭਗ ਸਾਰੇ ਜਿੰਨੇ ਆਪਣੇ ਤੁਹਾਨੂੰ ਪਤਾ ਵੀ ਜਿੰਨੇ ਆਪਣੇ ਸਿੱਖ ਬੰਦੇ ਨੇ ਉਹ ਸਾਰੇ ਪਹੁੰਚਦੇ ਨੇ। ਅੱਜ ਮੱਸਿਆ ਕਰਕੇ ਇਕੱਠ ਵੀ ਬਹੁਤ ਜ਼ਿਆਦਾ ਹੈ ਤਲਵੰਡੀ ਸਾਬੋ। ਮੈਂ ਵੀ ਮੱਸਿਆ ਕਰਕੇ ਅੱਜ ਉਹ ਕਰਿਆ ਸੀ, ਮੱਸਿਆ ਨੂੰ ਜਾਵਾਂਗੇ, ਕਿਉਂਕਿ ਮੱਸਿਆ ਨੂੰ ਹੀ ਇਕੱਠ ਜ਼ਿਆਦਾ ਹੁੰਦਾ। ਵੈਸੇ ਤਾਂ ਮੈਂ ਤਾਂ ਊਂ ਵੀ ਆ ਜਾਂਦਾ ਚਲੋ ਗੁਰੂ ਘਰੇ, ਆਪਾਂ ਜਿੱਦੇ ਵੀ ਟਾਈਮ ਲੱਗਦਾ ਉੱਦੇ ਹੀ ਆ ਜਾਂਦੇ ਹੈਗੇ, ਪਰ ਅੱਜ ਕੁਦਰਤੀ ਅਸੀਂ ਆਉਣਾ ਸੀਗਾ ਤੇ ਅੱਜ ਮੱਸਿਆ ਆ ਗਈ। ਤੇ ਆਹ ਨਵਾਂ ਆਪਣਾ ਹੁਣ ਗੇਟ ਬਣਾਇਆ ਹੈਗਾ, ਗੇਟ ਇਹ ਨਵਾਂ ਨਵਾਂ ਤਿਆਰ ਕਰਿਆ ਤੇ ਬਾਹਲਾ ਸੋਹਣਾ ਨਜਾਇਜ਼ ਹੀ ਗੁਰੂ ਘਰ ਦਾ ਜਿਹੜਾ ਦਰਵਾਜ਼ਾ ਬਣਾਇਆ ਹੈਗਾ, ਜਿੱਥੋਂ ਐਂਟਰ ਕਰਦੇ ਹਾਂ ਆਪਾਂ। ਬਹੁਤ ਨਜਾਇਜ਼ ਸੋਹਣਾ, ਬਹੁਤ ਟਾਈਮ ਵੀ ਇਹਨੂੰ ਬਹੁਤ ਨਜਾਇਜ਼ ਲੱਗ ਗਿਆ ਜਿੰਨਾ ਆਪਾਂ ਕਹਿ ਸਕਦੇ ਹਾਂ। ਲੋਕ ਬੱਸਾਂ ਤੇ ਆਏ ਆ, ਬੱਸਾਂ ਕਰਾ ਕਰਾ ਕੇ ਦੂਰੋਂ ਦੂਰੋਂ ਆਉਂਦੇ ਆ, ਪਰ ਆਪਣੇ ਲੋਕਾਂ 'ਚ ਐਡੀ ਵੀ ਉਹ ਨਹੀਂ ਹੈਗੀ ਸਰਦਾ ਵੀ ਇੱਥੋਂ ਵੀ ਨਹੀਂ ਆ ਸਕਦੇ ਹੈਗੇ ਗੁਰੂ ਘਰੇ। ਗੁਰੂ ਘਰੇ ਆਉਣਾ ਜ਼ਰੂਰੀ ਆ, ਕੁਛ ਨਾ ਕੁਛ ਸਾਨੂੰ ਚੰਗਾ ਸਿੱਖਣ ਨੂੰ ਹੀ ਮਿਲੂਗਾ। ਜਿੰਨਾ ਆਪਾਂ ਕਹੀਏ ਉਨਾ ਚੰਗਾ ਸਿੱਖਣ ਨੂੰ ਮਿਲੂਗਾ। ਤੇ ਇਕੱਠ ਜਿੰਨਾ ਕਹੀਏ ਇਕੱਠ ਬਹੁਤ ਨਹੀਂ ਹੈ। ਤੇ ਮੋਟਰਸਾਈਕਲ ਤਾਂ ਆਪਣੇ ਨਾਲ ਉੱਥੇ ਪਾਰਕਿੰਗ ਦੇ ਜਮਾਂ ਲਵੀ ਵਗ ਜਾਂਦੇ ਨੇ, ਤੇ ਹੋਰ ਚੀਜ਼ਾਂ ਤਾਂ ਚਲੋ ਨਹੀਂ ਜਾਂਦੀਆਂ, ਪਰ ਮੋਟਰਸਾਈਕਲ ਜਮਾਂ ਹੁਣ ਇਹਨਾਂ ਨੇ ਨਵਾਂ ਉਪਰਾਲਾ ਕਰਿਆ ਕਰਕੇ ਮੋਟਰਸਾਈਕਲ ਜਮਾਂ ਅੰਦਰ ਜਾਣ ਲਾਤੇ। ਬਾਕੀ ਉੱਥੇ ਪਾਰਕਿੰਗ ਅੰਦਰ ਹੀ ਬਣੀ ਹੋਈ ਆ, ਤੇ ਪਾਰਕਿੰਗ ਦੇ ਨਾਲ ਹੀ ਉੱਥੇ ਜੋੜਾ ਘਰ ਬਣਿਆ ਹੋਇਆ। ਤੇ ਉੱਥੇ ਤੁਸੀਂ ਆਪਣੇ ਵੀ ਜੇ ਕੋਈ ਦੂਰੋਂ ਨੇੜੇ ਚੱਲ ਕੇ ਆਉਂਦਾ ਤਾਂ ਜੋੜਾ ਸਾਹਿਬ ਜੋੜਾ ਘਰ ਇੱਥੇ ਬਣਿਆ ਹੋਇਆ ਹੈਗਾ, ਤੇ ਤੁਸੀਂ ਜੋੜਾ ਘਰ ਦੇ ਵਿੱਚ ਜੋੜੇ ਇੱਥੇ ਜਮ੍ਹਾਂ ਕਰਾ ਸਕਦੇ ਹੋ। ਤੇ ਇੱਥੇ ਨਾਲ ਹੀ ਮੋਟਰਸਾਈਕਲਾਂ ਦੀ ਪਾਰਕਿੰਗ ਆ, ਤੇ ਇੱਥੇ ਪਾਰਕਿੰਗ ਆਪਾਂ ਕਰ ਦਈਏ ਮੋਟਰਸਾਈਕਲ ਨੂੰ। ਕੱਟ ਦੋ ਵੀਡੀਓ ਨੂੰ। ਤਲਵੰਡੀ ਸਾਬੋ ਗੁਰਦੁਆਰੇ ਇੱਥੇ ਆ ਕੇ ਸਕੂਨ, ਮੈਂ ਇੱਥੇ ਸਕੂਨ ਤੁਹਾਨੂੰ ਜਿੰਨਾ ਕਹਿ ਦਈਏ ਉਨਾ ਸਕੂਨ ਮਿਲੂਗਾ। ਜੇ ਤੁਹਾਡੀ ਜ਼ਿੰਦਗੀ 'ਚ ਕੁਝ ਵੀ ਮਾੜਾ ਚੰਗਾ ਚੱਲ ਰਿਹਾ ਤਾਂ ਗੁਰੂ ਘਰੇ ਆਓ ਤੇ ਤੁਹਾਨੂੰ ਜ਼ਰੂਰ ਇੱਥੋਂ ਜਿੰਨੇ ਵੀ ਤੁਹਾਡੇ ਕੁਝ ਵੀ ਹੋਵੇ ਜ਼ਿੰਦਗੀ 'ਚ, ਕਿੰਨੇ ਮਰਜ਼ੀ ਦੁੱਖ ਹੋਣ, ਪਰ ਜ਼ਰੂਰ ਸਫਲਤਾ ਜ਼ਰੂਰ ਮਿਲੂਗੀ। ਤੁਸੀਂ ਦੇਖ ਲਓ, ਕਿਉਂਕਿ ਮੈਂ ਜਿਹੜੀ ਮੇਰੀ ਜ਼ਿੰਦਗੀ ਦੇ ਵਿੱਚ ਇੰਨੇ ਮਾੜੇ ਚੰਗੇ ਦਿਨ ਆਏ, ਪਰ ਮੈਂ ਮੈਨੂੰ ਵਿਸ਼ਵਾਸ ਸੀਗਾ ਵੀ ਇੱਕ ਦਿਨ ਬਾਬਾ ਜ਼ਰੂਰ ਦਿਨ ਬਦਲੂਗਾ। ਤੇ ਮਾਲਕ ਦੀ ਮਿਹਰ ਆ ਤੇ ਪਰਮਾਤਮਾ ਨੇ ਦਿਨ ਬਦਲਤੀ। ਗੁਰਦੁਆਰੇ ਕਰਕੇ ਸਾਰਾ ਕੁਝ ਹੋਇਆ, ਗੁਰਦੁਆਰੇ ਕਰਕੇ ਦਿਨ ਬਦਲੇ ਨੇ। ਗੁਰੂ ਘਰੇ ਆਓ, ਆਉਣਾ ਜ਼ਰੂਰੀ ਆ ਗੁਰੂ ਘਰੇ, ਸਿੱਖਾਂ ਦੇ ਨੂੰ ਤਾਂ ਖਾਸ ਕਰਕੇ, ਵੈਸੇ ਸਾਰਿਆਂ ਨੂੰ ਆਉਣਾ ਚਾਹੀਦਾ ਗੁਰੂ ਦੀ ਨਗਰੀ ਦੇ ਵਿੱਚ। ਜੇ ਲੋਕ ਇੰਨੀ ਇੰਨੀ ਦੂਰੋਂ ਆ ਸਕਦੇ, ਆਪਣੇ ਲਈ ਇੱਥੋਂ ਵੀ ਨਹੀਂ ਆ ਸਕਦੇ, ਲਵੋਂ ਵੀ ਨਹੀਂ ਆ ਸਕਦੇ। ਅੱਜ ਕੱਲ੍ਹ ਵੈਸੇ ਬੱਚਿਆਂ ਨੂੰ ਫੋਨਾਂ ਦੇ ਵਿੱਚ ਬਾਹਲਾ ਧਿਆਨ ਹੋਣ ਕਰਕੇ, ਗੁਰੂ ਘਰਾਂ ਦੇ ਵਿੱਚ ਧਿਆਨ ਕਰਕੇ ਵੈਸੇ ਇਕੱਠ ਬਹੁਤ ਆ, ਪਰ ਸਿੱਖਾਂ ਦੀ ਸ਼ਰਧਾ ਬਹੁਤ ਜ਼ਿਆਦਾ ਆ ਵੀ ਗੁਰੂ ਘਰਾਂ ਦੇ ਵਿੱਚ। ਹੁਣ ਪਹਿਲਾਂ ਕਰਾਉਣੇ ਆ ਦੇਗ ਤੇ ਪ੍ਰਸ਼ਾਦ ਪਹਿਲਾਂ ਲੈਂਦੇ ਹਾਂ ਇੱਥੋਂ, ਤੇ ਫਿਰ ਟੇਕਦੇ ਹਾਂ ਮੱਥਾ ਆਪਾਂ। ਤੇ ਵਾਹਿਗੁਰੂ ਦੀ ਮਿਹਰ ਆ ਆਪਣੇ ਤੇ, ਪਰਮਾਤਮਾ ਦਾ ਬਸ ਸ਼ੁਕਰਾਨਾ ਕਰਦੇ ਹਾਂ ਵੀ ਉਹਨੇ ਵਧੀਆ ਰੋਟੀ ਖਾਣ ਜੋਗੇ ਕਰਤਾ ਆਪਾਂ ਨੂੰ। ਆਪਣੇ ਸਿੱਖ ਇਤਿਹਾਸ ਦਾ ਸਮਝਾਇਆ ਹੋਇਆ ਤੁਹਾਨੂੰ ਇੱਥੇ ਬਾਈ ਦੱਸਦੇ ਵੀ ਨਾਲ ਨਾਲ ਇਤਿਹਾਸ ਆਪਣੇ ਬਾਰੇ। ਅੰਦਰ ਸਾਰੇ ਆਪਣੇ ਗੁਰੂ ਸਾਹਿਬਾਨ ਦੀਆਂ ਪੇਂਟਿੰਗ ਬਣਾਈਆਂ ਹੋਈਆਂ ਨੇ ਤੇ ਸਭ ਕੁਝ ਦੱਸਿਆ, ਕਿਉਂਕਿ ਲੰਮਾ ਸਮਾਂ ਗੁਰੂ ਗੋਬਿੰਦ ਸਿੰਘ ਜੀ ਇੱਥੇ ਰਹੇ ਨੇ, ਇੱਥੇ ਆਪਣੇ ਪੰਥ ਦੀ ਸਾਜਨਾ ਹੋਈ ਹੈ। ਇੱਧਰ ਸਾਰੀਆਂ ਤੇ ਆਹ ਤਲਵੰਡੀ ਸਾਬੋ ਤੋਂ ਬਈ ਉਸ ਟਾਈਮ ਦਾ ਇਕੱਠ।
ਪੰਚਮੀ ਆਈ ਵੀ ਇਤਿਹਾਸ ਦੇ ਵਿੱਚ ਇੱਦਾਂ ਬਣਾਇਆ ਜਾਂਦਾ ਹੁੰਦਾ ਹੱਥਾਂ ਨਾਲ ਸਾਰੀ ਪੇਂਟਿੰਗ ਇਹ ਤਿਆਰ ਕੀਤੀ ਹੋਈ ਹੈ। ਅੰਦਰ ਸਾਰੀਆਂ ਪੇਂਟਿੰਗਸ ਤੇ ਅਮਰਜੀਤ ਸਿੰਘ ਪੇਂਟਰ ਬਠਿੰਡਾ ਮੋਗੇ ਵਾਲੇ ਗੁਰਪ੍ਰੀਤ ਬਾਈ ਨੇ ਨਾਲ ਮਿਲ ਕੇ ਤਿਆਰ ਕਰੀ ਹੈ ਪੇਂਟਿੰਗ ਇਹ।
ਸੱਤ ਸੌ ਅੱਠ
ਛਕ ਲਈਏ ਆਪਾਂ ਪ੍ਰਸ਼ਾਦ ਬਾਬਾ ਜੀ ਵੱਲੋਂ ਜੋ ਮਿਲਿਆ ਆਪਾਂ ਨੂੰ, ਤੇ ਪ੍ਰਸ਼ਾਦ ਛਕ ਕੇ ਫਿਰ ਚੱਲਦੇ ਹਾਂ ਲੰਗਰ ਬੰਨੀ ਤੇ ਲੰਗਰ ਛਕਾਂਗੇ, ਕਿਉਂਕਿ ਗੁਰੂ ਘਰ ਦੇ ਲੰਗਰ ਨੂੰ ਖਾ ਕੇ ਜਿਹੜਾ ਸਕੂਨ ਮਿਲਦਾ ਉਹ ਆਪਾਂ ਨੇ ਘਰੇ ਵੀ ਆਪਾਂ ਨੂੰ ਉਹਨਾਂ ਦੇ ਪ੍ਰਸ਼ਾਦਾ ਛਕ ਕੇ ਨਹੀਂ ਮਿਲ ਸਕਦਾ, ਕਿਉਂਕਿ ਇੱਥੇ ਹਰ ਟਾਈਮ ਸਾਰਾ ਦਿਨ ਬਾਣੀ ਪੜ੍ਹੀ ਜਾਂਦੀ ਹੈ ਚੀਜ਼ ਦੇ ਵਿੱਚ। ਬਾਕੀ ਆਹ ਜਿਹੜਾ ਪ੍ਰਸ਼ਾਦ ਆਪਾਂ ਉਰੇ ਛਕਦੇ ਹਾਂ ਜਾਂ ਆਪਣਾ ਘਰੇ ਛਕਦੇ ਹਾਂ, ਇਹਦੇ 'ਚ ਇਹਦਾ ਜਿਹੜਾ ਟੇਸਟ ਆ ਉਸ ਨੂੰ ਅਲੱਗ ਹੀ, ਕਦੇ ਵੀ ਕਦੇ ਵੀ ਤੁਸੀਂ ਘਰੇ ਇਹੋ ਜਿਹਾ ਟੇਸਟ ਮਿਲ ਹੀ ਨਹੀਂ ਸਕਦਾ, ਨਾ ਹੀ ਮਿਲੇ। ਤੁਸੀਂ ਇਹ ਚੀਜ਼ ਦਾ ਆਪ ਵੀ ਨੋਟਿਸ ਕੀਤੀ ਹੋਊ, ਕਿਉਂਕਿ ਇਹਦੇ ਸਾਰਾ ਦਿਨ ਬਾਣੀ ਪੜ੍ਹੀ ਜਾਂਦੀ ਚੀਜ਼ ਦੇ ਉੱਤੇ, ਇਹੋ ਜਿਹਾ ਟੇਸਟ ਤੁਹਾਨੂੰ ਕਿਤੇ ਨਹੀਂ ਮਿਲ ਸਕਦਾ। ਛਬੀਲ ਅੱਜ ਛਬੀਲ ਆਈ ਹੋਈ ਮੱਸਿਆ ਦਾ ਕਰਕੇ, ਤੇ ਸਾਰੇ ਸੰਗਤਾਂ ਨੂੰ ਛਬੀਲ ਲੱਗੀ ਹੋਈ, ਗਰਮੀ ਕਰਕੇ ਛਬੀਲ ਲਾਇਆ ਹੋਇਆ ਗੁਰੂ ਘਰੇ। ਗੁਰੂ ਘਰਾਂ ਦਾ ਬਹੁਤ ਤਕੜਾ ਉਪਰਾਲਾ ਗਾ, ਸਪੈਸ਼ਲੀ ਆਪਣੇ ਹਰ ਟਾਈਮ ਵੀ ਠੰਡੇ ਪਾਣੀ ਦੀ ਛਬੀਲ ਚੱਲਦੀ ਹੋਈ ਰਹਿੰਦੀ ਹੈਗੀ। ਚੌਵੀ ਇਹ ਮੈਨੂੰ ਲੱਗਦਾ ਸਾਰਾ ਦਿਨ ਮੈਂ ਤਾਂ ਜਦੋਂ ਵੀ ਆਉਣਾ ਛਬੀਲ ਇੱਥੇ ਚੱਲਦੀ ਹੁੰਦੀ ਗਰਮੀ ਕਰਕੇ। ਅੱਜ ਸਪੈਸ਼ਲੀ ਬਣਾਇਆ ਹੁਣ ਛਬੀਲ ਵਾਸਤੇ। ਪਾਰਕਿੰਗ 'ਚ ਹੁਣ ਚੱਕ ਕੇ ਆਪਣਾ ਮੋਟਰਸਾਈਕਲ ਚੱਲਦੇ ਹਾਂ ਘਰ ਨੂੰ। ਪਾਣੀ ਦੀ ਬੋਤਲ ਆਪਾਂ ਨਾਲ ਹੀ ਲਿਆਏ ਸੀ, ਕਿਉਂਕਿ ਰਾਹ 'ਚ ਤੇਜ਼ ਧੂਹ ਲੱਗਦੀ ਰਹਿੰਦੀ ਹੈ। ਪਰ ਗੁਰੂ ਘਰੇ ਅੱਜ ਇਕੱਠ ਦੇਖ ਕੇ ਅੱਜ ਵੀ ਸਿੱਖਾਂ ਦਾ ਇੱਕ ਦਿਖਾ ਰਿਹਾ ਵੀ ਹਾਂ। ਬਾਕੀ ਇੱਕ ਇੱਕ ਚੀਜ਼ ਤੇ ਬਹੁਤ ਫਖਰ ਹੋ ਰਿਹਾ ਮਹਿਸੂਸ ਵੀ ਗੁਰੂ ਘਰ ਵੀ ਆਪਾਂ ਸਿੱਖਾਂ ਦੇ ਘਰੇ ਜਨਮ ਲਿਆ। ਵਾਹਿਗੁਰੂ ਦਾ ਵੀ ਆਪਾਂ ਨੂੰ ਸਿੱਖਾਂ ਦੇ ਘਰੇ ਜਨਮ ਦਿੱਤਾ ਉਹਨੇ, ਇਹ ਪਹਿਲਾਂ ਕਦੇ ਸੋਚਿਆ ਹੀ ਨਹੀਂ ਸੀ ਜ਼ਿੰਦਗੀ ਦੇ ਵਿੱਚ ਵੀ ਮਹਾਰਾਜ ਇੰਨਾ ਕੁਛ ਦੇਊਗਾ, ਇਹ ਤਾਂ ਹੀ ਮਿਲਿਆ ਗਾ। ਸਿੱਖਾਂ ਦੇ ਘਰੇ ਜਨਮ ਲੈਣਾ ਕਹਿੰਦੇ ਕਿਤੇ ਸੌਖੀ ਗੱਲ ਨਹੀਂ ਹੈਗੀ, ਬਹੁਤ ਕੁਛ ਕਰਨਾ ਪੈਂਦਾ ਫਿਰ ਸਿੱਖਾਂ ਦੇ ਘਰੇ ਪਰਮਾਤਮਾ ਜਨਮ ਦਿੰਦਾ, ਕਿਉਂਕਿ ਦੁਨੀਆ 'ਤੇ ਸਿੱਖ ਅਜਿਹੀ ਕੌਮ ਆ ਇਕੱਲੀ ਵੀ ਜਿਹੜੀ ਕਦੇ ਕਿਸੇ ਦਾ ਮਾੜਾ ਨਹੀਂ ਸੋਚਦੀ। ਥਾਂ ਥਾਂ ਲੰਗਰ ਖੁਸ਼ੀ ਹੋਵੇ। ਬਾਕੀ ਸਭ ਤੋਂ ਵੱਡੀ ਗੱਲ ਆ ਵੀ ਪੰਜਾਬ ਦੇ ਵਿੱਚ ਕੋਈ ਭੁੱਖਾ ਨਹੀਂ ਸੌਂਦਾ ਯਾਰ, ਜੇ ਕੋਈ ਨਹੀਂ ਵੀ ਰੋਟੀ ਨਸੀਬ ਹੁੰਦੀ ਤਾਂ ਗੁਰੂ ਘਰ ਹੈਗੇ। ਆਪਾਂ ਹੁਣ ਵੀ ਕਦੇ ਦੂਰ ਨੇੜੇ ਵਗ ਜਾਂਦੇ ਹਾਂ, ਮੈਂ ਆਪਾਂ ਵੀ ਜਿਵੇਂ ਹੁਣ ਕਿਤੇ ਵੀ ਵਗ ਜਾਈਏ, ਦਿੱਲੀ ਕਿਤੇ ਕਿਤੇ ਵੀ ਵਗ ਜਾਈਏ ਹੈ ਨਾ, ਆਪਾਂ ਨੂੰ ਪਤਾ ਹੁੰਦਾ ਆਪਣੇ ਆਪਣੇ ਆਪਾਂ ਨੂੰ ਆਪਣੇ ਗੁਰੂ ਘਰੇ ਜ਼ਰੂਰ ਪ੍ਰਸ਼ਾਦਾ ਮਿਲੂ।
ਇਹ ਚੀਜ਼ ਬਹੁਤ ਮਾਣ ਵਾਲੀ ਗੱਲ ਹੈ ਇਹ ਕਿ ਇਹ ਹਰੇਕ ਦੇ ਨਸੀਬ 'ਚ ਨਹੀਂ ਹੁੰਦੀਆਂ ਗੱਲਾਂ ਵੀ ਸਿੱਖਾਂ ਦੇ ਘਰੇ ਜਨਮ ਲੈਣਾ। ਪਰਮਾਤਮਾ ਬਹੁਤ ਚੰਗੇ ਕਰਮ ਕਰੇ ਹੁੰਦੇ ਜਿਹਨੇ ਸਿੱਖਾਂ ਦੇ ਘਰੇ ਜਨਮ ਲੈਤਾ। ਵੈਸੇ ਧਰਮ ਕੋਈ ਵੀ ਨਹੀਂ ਇੱਥੇ ਉਹ ਹੈਗਾ, ਪਰ ਇਹ ਚੀਜ਼ ਦਾ ਬਹੁਤ ਫਖਰ ਹੈ ਵੀ ਆਪਾਂ ਸਿੱਖਾਂ ਦੇ ਘਰੇ ਜਨਮ ਲਿਆ। ਆਪਾਂ ਨੂੰ ਮਾਣ ਮਹਿਸੂਸ ਕਰਨਾ ਵੀ ਚਾਹੀਦਾ ਵੀ ਆਪਾਂ ਸਿੱਖਾਂ ਦੇ ਜਵਾਕ। ਵੱਧ ਤੋਂ ਵੱਧ ਯਾਰ ਉਹ ਕਰਿਆ ਕਰੋ, ਆਰਾਮ ਫਾਸਟ ਫੂਡ ਤੇ ਨਾਂ ਤੇ ਬਾਈ ਨੇ ਲਾਈ ਇੱਕ ਤੇ ਬਾਈ ਸਿੱਖ ਸਰਦਾਰ ਆ। ਜੇ ਇੱਥੇ ਤਲਵੰਡੀ ਸਾਬੋ ਆਉਣੇ ਆ, ਜੇ ਫਾਸਟ ਫੂਡ ਖਾਣ ਦਾ ਸ਼ੌਕੀਨ ਤਾਂ ਯਾਰ ਸਿੱਖਾਂ ਦਾ ਸਾਥ ਜ਼ਰੂਰ ਦਿਆ ਕਰੋ, ਕਿਉਂਕਿ ਆਪਣੇ ਬੰਦੇ ਆ ਸਾਰੇ। ਆਪਣੇ ਆਪ ਦੇ ਭਾਈਚਾਰੇ ਦਾ ਸਾਥ ਦੇਣਾ ਜ਼ਰੂਰੀ ਆ, ਸਾਥ ਸਾਰੇ ਜ਼ਰੂਰ ਦੇਣ।